ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Desh Duniya ਚੈਨਲ, ਮੈਂ ਹਾਂ ਜੀ ਸੁਰਿੰਦਰ ਸ਼ਿੰਦਾ। ਅੱਜ ਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਉੱਤੇ ਸੰਜੇ ਗਾਂਧੀ ਕਲੋਨੀ ਦੇ ਨੌਜਵਾਨਾਂ ਵੱਲੋਂ ਅੱਜ ਫੇਰ ਸੇਵਾ ਨਿਭਾਈ ਗਈ ਹੈ ਹਰ ਸਾਲ ਦੀ ਤਰ੍ਹਾਂ। ਆਹ ਦੇਖ ਸਕਦੇ ਹੋ ਮੇਰੇ ਸਾਹਮਣੇ ਪਿੱਛੇ ਤੁਸੀਂ ਤਸਵੀਰਾਂ ਵਿੱਚ ਲੰਗਰ ਲਗਾਤਾਰ ਚੱਲ ਰਿਹਾ। ਦੋ ਦਿਨਾਂ ਚੋਂ ਪਹਿਲੇ ਦਿਨ ਚਾਹ ਪਕੌੜਾ ਦਾ ਲੰਗਰ ਸੀਗਾ, ਅੱਜ ਦਾਲ ਫੁਲਕਾ ਤੇ ਖੀਰ ਦਾ ਲੰਗਰ ਲਗਾਇਆ ਗਿਆ ਵਾ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਬਿੰਨੂ ਜਨੋਤਰਾ ਜੀ ਨਾਲ। ਹਾਂਜੀ ਜਨੋਤਰਾ ਸਾਹਿਬ, ਕੀ ਹਾਲ ਹੈ ਜੀ? ਠੀਕ ਠਾਕ ਹੋ?
ਹਾਂਜੀ।
ਹਰ ਸਾਲ ਦੀ ਤਰ੍ਹਾਂ ਤੁਹਾਡੇ ਵੱਲੋਂ ਸੇਵਾ ਨਿਭਾਈ ਜਾਂਦੀ ਹੈ ਸ਼ਿਵਰਾਤਰੀ ਦੇ ਮੌਕੇ ਤੇ, ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਦੇਸ਼ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਬਾਕੀ ਮੇਰੇ ਜਿਹੜੇ ਭਰਾ ਮੇਰੇ ਨਾਲ ਸਹਿਯੋਗੀ ਖੜੇ ਆ, ਚਲੋ ਅਸੀਂ ਤਾਂ ਲੰਗਰ ਲਾਉਣ ਵਾਲੇ ਕੌਣ ਹੁੰਦੇ ਆ, ਸ਼ੰਕਰ ਮਹਾਦੇਵ ਹੈ ਜੋ ਲੰਗਰ ਲਗਵਾ ਰਹੇ ਨੇ। ਬਾਕੀ ਜਿਹੜੇ ਮੇਰੇ ਭਰਾ ਨੇ, ਇਹਨਾਂ ਦਾ ਵੀ ਮੈਂ ਬਹੁਤ-ਬਹੁਤ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜਾ ਇਸ ਲੰਗਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਬਸ ਮੈਂ ਉਹਨਾਂ ਤੋਂ ਬਹੁਤ ਸ਼ੁਕਰਗੁਜ਼ਾਰ ਹਾਂ।
ਸਾਰੇ ਰਲ ਮਿਲ ਕੇ ਮੈਂਬਰ ਲਾਉਂਦੇ ਹੈ।
ਹਾਂਜੀ।
ਹਾਂ, ਹੋਰ ਵੀ ਵੀਰ ਸਾਡੇ ਨਾਲ ਖੜੇ ਆ, ਮਿੰਟਾ ਜੀ। ਮਿੰਟਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਮਹਾਦੇਵ ਸ਼ੰਕਰ ਜੀ ਨੂੰ ਲੱਖ ਲੱਖ ਵਧਾਈਆਂ ਦਿੰਦਾ ਵਾਂ, ਠੀਕ ਹੈ ਜੀ। ਤੇ ਆਪਾਂ ਅੱਜ ਮਹਾਸ਼ਿਵਰਾਤਰੀ ਤੇ ਲੰਗਰ ਲਗਾਇਆ ਸੀ ਸਾਰੇ ਮਿਲ ਵਰਤ ਕੇ ਭਰਾਵਾਂ ਨੇ, ਜਿੰਨੇ ਆਪਣੇ ਭਰਾ ਸੀ, ਕੁਛ ਆਪਣੇ ਨਿਊ ਮੁੰਡੇ, ਯੰਗ ਮੁੰਡੇ ਆ ਜਿਨ੍ਹਾਂ ਨੇ ਆਪਣੇ ਨਾਲ ਸਹਿਯੋਗ ਦਿੱਤਾ ਆਪਾਂ ਨੂੰ ਜੀ, ਠੀਕ ਹੈ ਜੀ। ਤੇ ਇਹਨਾਂ ਦਾ ਬਹੁਤ ਸਾਥ ਰਿਹਾ ਆਪਾਂ ਨੂੰ। ਤੇ ਸਭ ਤੋਂ ਵੱਡਾ ਮੈਂ ਧੰਨਵਾਦ ਕਰਦਾ ਜੀ ਮੀਡੀਆ ਦਾ, ਜਿਹੜੇ ਸਾਡਾ ਆ ਕੇ ਸਾਡੇ ਮਤਲਬ ਚੈਨਲ ਮਤਲਬ ਇਸ ਚੀਜ਼ ਨੂੰ ਅੱਗੇ ਵਧਾ ਰਹੇ ਆ ਜੀ, ਠੀਕ ਹੈ ਜੀ। ਸਭ ਤੋਂ ਧੰਨਵਾਦ ਕਰਦਾ। ਹਰ ਹਰ ਮਹਾਦੇਵ, ਨੀਲਕੰਠ ਮਹਾਦੇਵ।
ਹੋਰ ਵੀ ਵੀਰ ਖੜੇ ਸਾਡੇ ਨਾਲ, ਸੌਰਵ ਜੀ। ਸੌਰਵ ਜੀ, ਕੀ ਕਹਿਣਾ ਚਾਹੁੰਦੇ ਹੋ? ਹਰ ਸਾਲ ਦੀ ਤਰ੍ਹਾਂ ਤੁਸੀਂ ਲੰਗਰ ਲਗਾਉਂਦੇ ਹੋ, ਕੀ ਕਹਿਣਾ ਚਾਹੁੰਦੇ ਹੋ ਸਰ?
ਪਹਿਲਾਂ ਤੇ ਮੇਰੇ ਸਾਰੇ ਦੇਸ਼ ਵਾਸੀਆਂ ਨੂੰ ਹਰ ਹਰ ਮਹਾਦੇਵ। ਅੱਜ ਸਾਰੇ ਮੇਰੇ ਭਰਾਵਾਂ ਵੱਲੋਂ ਲੰਗਰ ਵਰਤਾਇਆ ਜਾ ਰਿਹਾ ਹੈ, ਸੇਵਾ ਵਿੱਚ ਹੱਥ ਜੋੜ ਕੇ ਸਭ ਸਾਥ ਵੀ ਦੇ ਰਹੇ ਨੇ ਤੇ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਬਾਕੀ ਜਿਨ੍ਹਾਂ ਦੇ ਸਿਰ ਤੇ ਮਹਾਕਾਲ ਦਾ ਹੱਥ ਹੋਵੇ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੈਗੀ ਆ। ਮਹਾਕਾਲ, ਹਰ ਹਰ ਮਹਾਦੇਵ।
ਸਾਡੇ ਨਾਲ ਕਿਰਨ ਜਨੋਤਰਾ ਜੀ ਖੜੇ ਆ, ਇਹਨਾਂ ਨਾਲ ਵੀ ਗੱਲ ਕਰਦੇ ਆ। ਕਿਰਨ ਜੀ, ਹਰ ਸਾਲ ਤੁਸੀਂ ਇਹ ਸੇਵਾ ਨਿਭਾਉਂਦੇ ਹੋ, ਤੁਹਾਡੇ ਸਾਥੀ ਜਿਹੜੇ ਆ ਹਰ ਸਾਲ ਸੰਗਤ ਨੂੰ ਲੰਗਰ ਛਕਾਉਂਦੇ ਹੋ, ਪਹਿਲਾਂ ਚਾਹ ਪਕੌੜਿਆਂ ਦਾ, ਅੱਜ ਤੁਸੀਂ ਪ੍ਰਸ਼ਾਦਾ ਛਕਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਜੀ, ਸਭ ਤੋਂ ਪਹਿਲਾਂ ਮੈਂ ਸਾਰੇ ਸਭ ਤੋਂ ਪਹਿਲਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੀਆਂ ਲੱਖ ਲੱਖ ਮੁਬਾਰਕਾਂ ਦੇਣਾ ਚਾਹੁੰਦਾ ਔਰ ਇਸ ਤੋਂ ਬਾਅਦ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਸਾਰਾ ਕੁਝ ਸਾਡੇ ਜਿਹੜੇ ਸਹਿਯੋਗੀ ਭਾਈਚਾਰਾ ਸੰਜੇ ਗਾਂਧੀ ਕਲੋਨੀ ਦੇ ਜਿਹੜੇ ਮੁੰਡੇ ਅੱਜ ਯੰਗ ਅੱਛੇ ਜੋਬ ਕਰ ਰਹੇ ਆ, ਚੰਗੀ ਜਗ੍ਹਾ ਤੇ ਲੱਗ ਕੇ ਆਪਣੇ ਕਮਾਈ ਦਾ ਕੁਝ ਹਿੱਸਾ ਕਿਸੇ ਨਾ ਕਿਸੇ ਦਾਨ ਦੇ ਵਿੱਚ ਦੇ ਕੇ ਆਪਣੇ ਆਪ ਨੂੰ ਖੁਸ਼ ਕਰਨ ਦਾ ਇੱਕ ਤਰੀਕਾ ਲੱਭਦੇ ਨੇ।
ਥੋੜ੍ਹਾ ਉੱਚਾ।
ਨਸ਼ਿਆਂ ਨੂੰ ਛੱਡ ਕੇ ਉਹ ਧਾਰਮਿਕ ਚੀਜ਼ਾਂ ਵੱਲ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਇਸੇ ਲਈ ਮੈਂ ਹੋਰ ਵੀਰਾਂ ਨੂੰ ਵੀ ਇਹੀ ਕਹਿਣਾ ਚਾਹਾਂਗਾ ਕਿ ਸਭ ਤੋਂ ਜ਼ਿਆਦਾ ਧਿਆਨ ਆਪਣੀ ਧਾਰਮਿਕ ਚੀਜ਼ਾਂ ਵੱਲ ਦਿੱਤਾ ਜਾਵੇ। ਸੋ ਇੱਧਰ ਉੱਧਰ ਦੀਆਂ ਚੀਜ਼ਾਂ ਨੂੰ ਛੱਡ ਕੇ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਸਾਨੂੰ ਇਹਨਾਂ ਧਾਰਮਿਕ ਸਮਾਗਮਾਂ ਦੇ ਵਿੱਚ।
ਮਤਲਬ ਤੁਹਾਡੇ ਵੱਲੋਂ ਹਰ ਸਾਲ ਉਪਰਾਲਾ ਕੀਤਾ ਜਾਂਦਾ ਤੇ ਕੀਤਾ ਵੀ ਜਾਊਗਾ?
ਜੀ, ਜਿੰਨਾ ਕੁ ਹੋ ਸਕਿਆ। ਦੇਖੋ ਜੀ, ਸਹਿਯੋਗੀ ਭਾਈਚਾਰਾ ਆਪਾਂ ਪਹਿਲੇ ਕਿਹਾ ਆ ਜੀ, ਸਹਿਯੋਗ ਹੁੰਦਾ ਰਹੇ ਤਾਂ ਮਹਾਕਾਲ ਜੀ ਦੀ ਕਿਰਪਾ ਦੇ ਨਾਲ ਬਾਕੀ ਇਸ ਤੋਂ ਵੀ ਵਾਧਾ ਹੁੰਦਾ ਰਹੇਗਾ ਜੀ, ਕਿਉਂਕਿ ਪਿਛਲੀ ਵਾਰੀ ਜਿਸ ਹਿਸਾਬ ਨਾਲ ਸਾਡਾ ਜੋ ਐਸਟੀਮੇਟ ਸੀਗਾ, ਉਸ ਹਿਸਾਬ ਨਾਲ ਸਾਡਾ ਇਸ ਵਾਰ ਦਾ ਐਸਟੀਮੇਟ 1.5 ਗੁਣਾ ਵੱਧ ਲੱਗਿਆ।
ਚਲੋ,
ਹਾਂਜੀ, ਇਸ ਵਾਰ ਬਹੁਤ ਵਾਧਾ ਹੋਇਆ।
ਕਿਰਪਾ ਹੈ।
ਸੋ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਔਰ ਪਿਛਲੀ ਵਾਰ ਤੋਂ ਜ਼ਿਆਦਾ ਸੇਵਾ ਸੰਜੇ ਗਾਂਧੀ ਕਲੋਨੀ ਦੇ ਮੁੰਡਿਆਂ ਨੇ ਜੋ ਨਿਭਾਈ ਹੈ, ਬਤੌਰ ਪੈਸੇ ਦੀ ਔਰ ਬਤੌਰ ਆਪਣੇ ਫਿਜ਼ੀਕਲੀ ਖੁਦ ਇੱਥੇ ਖੜ ਕੇ ਜੋ ਸੇਵਾ ਨਿਭਾ ਰਹੇ ਨੇ, ਜੋ ਲੰਗਰ ਦੀ ਸੇਵਾ ਵਰਤਾਨ ਦੀ, ਉਹ ਸਭ ਤੋਂ ਜ਼ਿਆਦਾ ਚੰਗੀ ਲੱਗੀ ਹੈ।
ਧੰਨਵਾਦ ਜੀ।
ਸੋ ਮੈਂ ਹੱਥ ਜੋੜ ਕੇ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ।
ਹਾਂਜੀ, ਸਾਡੇ ਨਾਲ ਸੌਰਵ ਜੀ ਖੜੇ। ਸੌਰਵ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੱਲੋਂ ਵੀ ਹਰ ਸਾਲ ਸੇਵਾ ਨਿਭਾਈ ਜਾਂਦੀ ਹੈ। ਕੀ ਕਹਿਣਾ ਚਾਹੁੰਦੇ?
ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਮਹਾਸ਼ਿਵਰਾਤਰੀ ਦਾ ਬਹੁਤ-ਬਹੁਤ ਸ਼ੁਭਕਾਮਨਾਏਂ। ਮੈਂ ਦੇਖੋ ਜੀ, ਹਰ ਸਾਲ ਅਸੀਂ ਸ਼ਿਵਰਾਤਰੀ ਦਾ ਲੰਗਰ ਲਾਉਂਦੇ ਹਾਂ, ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ। ਸਾਰੇ ਮੇਰੇ ਵੀਰ ਭਰਾ ਇਸ ਵਿੱਚ ਆਪਣੇ ਹੱਥੀਂ ਸਾਰੀ ਸੇਵਾ ਕਰਦੇ ਆ, ਜਿਹਦਾ ਕਿ ਸਾਨੂੰ ਬਹੁਤ ਹੀ ਮਜ਼ਾ ਵੀ ਆਉਂਦਾ ਹੈ। ਸਾਰੀ ਸੇਵਾ ਅਸੀਂ ਆਪਣੇ ਹੱਥਾਂ ਨਾਲ ਹੀ ਕਰੀਦੀ ਹੈ। ਸੋ ਵੀ ਆ ਪਰਮਾਤਮਾ ਦਾ ਸ਼ੁਕਰਾਨਾ ਕਰੀਦਾ ਜੀ, ਹਰ ਵੇਲੇ ਚੜ੍ਹਦੀ ਕਲਾ 'ਚ ਰਹੀਦਾ। ਪਰਮਾਤਮਾ ਜੀ ਸਾਨੂੰ ਵਾਧਾ ਪਾਉਂਦੇ ਨੇ ਕਮਾਈਆਂ ਦੇ ਵਿੱਚ, ਨੇਕ ਕਮਾਈਆਂ 'ਚ, ਚੰਗੇ ਕਾਰੋਬਾਰਾਂ 'ਚ ਲੱਗੇ ਹੋਏ ਆ। ਆਪਣੀ ਕਮਾਈਆਂ ਦੇ ਵਿੱਚੋਂ, ਨੇਕ ਆਮਦਨ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਹਿੱਸਾ ਕੱਢ ਕੇ ਇਹਨਾਂ ਸਾਨੂੰ ਉਤਸ਼ਾਹ ਹੁੰਦਾ ਹੈ ਕਿ ਹਰ ਵਾਰੀ ਅਸੀਂ ਲੰਗਰ ਵੱਧ ਚੜ੍ਹ ਕੇ ਲਾਈਏ ਅਤੇ ਦੇਸ਼ ਵਾਸ ਦੇ ਵਿੱਚ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਮਹਾਸ਼ਿਵਰਾਤਰੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਜੀ ਮੇਰੇ ਵੱਲੋਂ।
ਇਹ ਸਨ ਸੰਜੇ ਗਾਂਧੀ ਕਲੋਨੀ ਦੇ ਨੌਜਵਾਨ ਜੋ ਹਰ ਸਾਲ ਸੇਵਾ ਨਿਭਾਉਂਦੇ ਆ। ਆਹ ਦੇਖ ਸਕਦੇ ਹੋ ਮੇਰੇ ਪਿੱਛੇ ਕਿੱਦਾਂ ਲੰਗਰ ਦੀ ਸੇਵਾ ਲਗਾਤਾਰ ਚੱਲ ਰਹੀ ਹੈ ਤੇ ਇਹਨਾਂ ਵੱਲੋਂ ਹਰ ਸਾਲ ਵੀ ਤਰ੍ਹਾਂ ਚੱਲਦੀ ਰਹੂਗੀ। ਕਹਿੰਦੇ ਸ਼ਿਵ ਭੋਲੇ ਦੀ ਇਹਨਾਂ ਦੇ ਬਹੁਤ ਅਪਾਰ ਕਿਰਪਾ ਵਾ ਜੋ ਹਰ ਸਾਲ ਲੰਗਰ ਲਗਾਉਂਦੇ ਰਹਿੰਦੇ ਆ। ਤੇ ਦੇਖ ਸਕਦੇ ਹੋ ਲਗਾਤਾਰ ਆਹ ਲੰਗਰ ਤਿਆਰ ਵੀ ਹੋ ਰਿਹਾ ਇੱਧਰ। ਦੇਖ ਸਕਦੇ ਹੋ ਲਗਾਤਾਰ ਕਿੱਦਾਂ ਬੀਬੀਆਂ ਲੰਗਰ ਤਿਆਰ ਕਰ ਰਹੀਆਂ ਵਾ ਤੇ ਉਧਰ ਲੰਗਰ ਵਰਤਾਇਆ ਵੀ ਜਾ ਰਿਹਾ ਵਾ। ਨੌਜਵਾਨ ਲੱਗੇ ਹੋਏ ਵਿਚਾਰੇ। ਲਗਾਤਾਰ ਇਹਨਾਂ ਵੱਲੋਂ ਹਰ ਸਾਲ ਸੇਵਾ ਨਿਭਾਈ ਜਾਂਦੀ ਹੈ ਤੇ ਨਿਭਾਉਂਦੇ ਰਹਿਣਗੇ। ਤੇ ਤੁਸੀਂ ਦੇਖਦੇ ਰਹੋ Desh Duniya ਚੈਨਲ, ਲਗਾਤਾਰ ਤੁਹਾਨੂੰ ਇਹ ਖਬਰਾਂ ਦਿਖਾਉਂਦਾ ਰਹਿੰਦਾ ਵਾ। ਅਗਲੀ ਅਪਡੇਟ ਵਾਸਤੇ ਜ਼ਰੂਰ ਮਿਲਾਂਗੇ। ਮੈਂ ਸੁਰਿੰਦਰ ਛਿੰਦਾ, ਧੰਨਵਾਦ ਜੀ।